ਸਯੁੰਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਭਾਰਤ ਵਿੱਚ ਸੈਂਟਰ ਦੀ ਮੋਦੀ ਸਰਕਾਰ ਦੇ ਪੁਤਲੇ ਸਾੜੇ ਗਏ, ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਵੱਖ-ਵੱਖ ਜਥੇਬੰਦੀਆਂ ਨੇ ਇਕੱਠੇ ਹੋ ਕੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ, ਜਿਸ ਦੀ ਪ੍ਰਧਾਨਗੀ ਗੁਰਦੇਵ ਸਿੰਘ ਵਰਪਾਲ, ਨਿਸ਼ਾਨ ਸਿੰਘ ਸਾਂਗਣਾ, ਗੁਰਪ੍ਰੀਤ ਸਿੰਘ ਸਾਂਗਣਾ ਨੇ ਕੀਤੀ। ਇਸ ਮੌਕੇ ਕਾਂਗਰਸ ਐਸਸੀ ਵਿੰਗ ਦੇ ਸੂਬਾ ਵਾਈਸ ਚੇਅਰਮੈਨ ਅਤੇ ਇੰਚਾਰਜ ਮਾਝਾ ਜ਼ੋਨ ਅਜੇਪਾਲ ਸਿੰਘ ਰੰਧਾਵਾ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਸੰਬੋਧਨ ਕਰਦਿਆਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ, ਜਿਸ ਦੇ ਚੱਲਦੇ ਕਿਸਾਨ ਇੱਕ ਵਾਰ ਫਿਰ ਦਿੱਲੀ ਦੇ ਬਰੂਹਾਂ ਤੇ ਕਿਸਾਨਾਂ ਨੂੰ ਅੰਦੋਲਨ ਕਰਨ ਲਈ ਮਜਬੂਰ ਹੋਣਾ ਪਿਆ ਹੈ, ਪਰ ਸਰਕਾਰ ਵੱਲੋਂ ਉਹਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦੇ ਸਾਡੇ ਕਿਸਾਨ ਵੀਰਾਂ ਨੂੰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਰੋਕਿਆ ਜਾ ਰਿਹਾ ਹੈ ਤੇ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਹਨ, ਜਿਸ ਦੇ ਚੱਲਦੇ ਸਾਡੇ ਕਈ ਨਿਹੱਥੇ ਕਿਸਾਨ ਵੀਰ ਸ਼ਹੀਦ ਹੋ ਗਏ ਹਨ। ਉਹਨਾਂ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ। ਉਹਨਾਂ ਕਿਹਾ ਕਿ ਸਾਡੇ ਕਿਸਾਨ ਹਰ ਹਾਲਤ ਵਿੱਚ ਦਿੱਲੀ ਅੰਦੋਲਨ ਵਿੱਚ ਪਹੁੰਚਣਗੇ, ਚਾਹੇ ਜਿੰਨੀਆਂ ਵੀ ਸ਼ਹੀਦੀਆਂ ਪਾਉਣੀਆਂ ਪਈਆਂ, ਪਿੱਛੇ ਨਹੀਂ ਹਟਾਂਗੇ। ਇਸ ਮੌਕੇ ਹਾਜ਼ਰ ਆਗੂ ਜਵਾਹਰ ਸਿੰਘ ਵਰਪਾਲ, ਕੁਲਦੀਪ ਸਿੰਘ ਸਾਂਗਣਾ, ਸੁਖਦੇਵ ਸਿੰਘ, ਰਣਧੀਰ ਸਿੰਘ, ਵਿੱਕੀ, ਸੁਖ ਇਬਨ ਹਾਜ਼ਰ ਸਨ।
ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਪਰ ਹਰਿਆਣਾ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਰਲ ਕੇ ਅੱਤਵਾਦ ਵਾਂਗੂ ਗੁੰਡਾਗਰਦੀ ਕੀਤੀ ਹੈ, ਸਾਡੇ ਕਿਸਾਨਾਂ ਦੇ ਉੱਪਰ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਅੱਤਿਆਚਾਰ ਕੀਤਾ ਹੈ, ਸਾਡੇ ਸ਼ੁਭਮਨਦੀਪ ਨੂੰ ਸ਼ਹੀਦ ਕੀਤਾ ਹੈ, ਹੋਰ ਸਾਡੇ ਪੰਜ ਸੱਤ ਸਿੰਘ ਉਹਨਾਂ ਨੇ ਸ਼ਹੀਦ ਕੀਤੇ ਨੇ, ਜਿਹੜੇ ਮਿਸਿੰਗ ਨੇ, ਉਹ ਹਰਿਆਣਾ ਸਰਕਾਰ ਦੱਸ ਨਹੀਂ ਰਹੀ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਆਪਣੀਆਂ ਮੰਗਾਂ, ਜਾਇਜ਼ ਮੰਗਾਂ ਨੇ, ਸਾਰੇ ਭਾਰਤ ਦੀਆਂ ਮੰਗਾਂ ਨੇ, ਸਾਡੀਆਂ ਇਕੱਲੀਆਂ ਪੰਜਾਬ ਦੀਆਂ ਮੰਗਾਂ ਨਹੀਂ ਨੇ, ਪੂਰੇ ਭਾਰਤ ਦੀਆਂ ਮੰਗਾਂ ਨੇ। ਉਹਨਾਂ ਨੂੰ ਸਰਕਾਰ ਮੰਨ ਲਵੇ, ਨਹੀਂ ਤੇ ਸੰਯੁਕਤ ਕਿਸਾਨ ਮੋਰਚਾ ਜਿਹੜੇ ਸਾਡੇ ਕਿਸਾਨ ਉੱਥੇ ਖੜ੍ਹੇ ਨੇ, ਉਹਨਾਂ ਦੀ ਪਿੱਠ ਪਿੱਛੇ ਖੜ੍ਹਾ ਤੇ ਸਾਰੀ ਜਿਹੜੀ ਮੈਜੋਰਟੀ ਦੇ ਨਾਲ ਅਸੀਂ ਦਿੱਲੀ ਵਿੱਚ ਜਾਵਾਂਗੇ। ਦਿੱਲੀ ਸਾਡੀ ਕੈਪੀਟਲ ਸਿਟੀ ਆ, ਜਿਹਦੇ ਵਿੱਚ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ ਏ। ਸਾਡੇ ਅੱਗੇ ਚੀਨ ਦਾ ਬਾਰਡਰ ਬਣਾ ਦਿੱਤਾ ਗਿਆ ਏ, ਜਿਸ ਦਾ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਉਸ ਦੇ ਵਿਰੋਧ ਦੇ ਵਿੱਚ ਇੱਕ ਕੜੀ ਆ, ਜਿਹੜਾ ਅਸੀਂ ਪਿਛਲੇ ਦਿਨਾਂ ਤੋਂ ਵਿਰੋਧ ਕਰ ਰਹੇ ਹਾਂ, ਅੱਜ ਵੀ ਉਸ ਦੇ ਵਿਰੋਧ ਕਰ ਰਹੇ ਹਾਂ ਉਸ ਚੀਜ਼ ਦਾ। ਇਹ ਤੁਸੀਂ ਦੇਖਿਆ ਹੋਊਗਾ ਕਿ ਸਰਕਾਰਾਂ ਨਾ, ਅਸੀਂ ਜਦੋਂ ਕੋਈ ਵੀ ਮਾੜੀ ਜਿਹੀ ਗੱਲ ਕਰਦੇ ਹਾਂ, ਸਾਨੂੰ ਕਹਿੰਦੇ ਆ ਵਾਇਲੈਂਸ ਕਰਦੇ ਨੇ।
ਇਹ ਕਹਿੰਦੇ ਸਾਨੂੰ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਦੱਸਦੇ ਨੇ। ਅੱਜ ਸਰਕਾਰਾਂ ਨੇ ਉਹ ਗੋਲਾ ਬਰੂਦ ਸਾਡੇ ਉੱਪਰ ਵਰਤਿਆ ਜਿਹੜਾ ਜੰਗ ਦੇ ਵੇਲੇ ਦੂਸਰੇ ਦੇਸ਼ ਦੀਆਂ ਫੌਜਾਂ ਦੇ ਨਾਲ ਵਰਤਿਆ ਜਾਂਦਾ ਹੈ। ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਵਰਤਿਆ ਗਿਆ ਹੈ। ਸਾਡੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਜਿਹੜਾ ਕਿ ਬਿਲਕੁਲ ਮੰਦਭਾਗਾ ਹੈ। ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ, ਇਸ ਦੇਸ਼ ਦੇ, ਭਾਰਤ ਦੇ ਨਾਗਰਿਕ। ਅਸੀਂ ਆਪਣੀ ਰਾਜਧਾਨੀ ਜਾਣ ਵਾਸਤੇ, ਸ਼ਾਂਤਮਈ ਜਾਣ ਵਾਸਤੇ ਬੇਨਤੀ ਕੀਤੀ ਸੀ, ਪਰ ਸਾਡੇ ਨਾਲ ਬਿਲਕੁਲ ਖੱਟੜ ਸਰਕਾਰ ਨੇ ਅਹਿਮਦ ਸ਼ਾਹ ਅਬਦਾਲੀ ਵਾਲਾ ਰੁਖ ਅਖਤਿਆਰ ਕੀਤਾ ਹੈ। ਉਹ ਵੀ ਸਰਕਾਰਾਂ ਨਹੀਂ ਰਹੀਆਂ, ਇਹ ਵੀ ਨਹੀਂ ਰਹਿਣਗੀਆਂ। ਇਹਨਾਂ ਦੀ ਇਹ ਐਂਡ ਟਾਈਮ ਇਹਨਾਂ ਦਾ ਆ ਗਿਆ ਏ, ਇਸ ਕਰਕੇ ਇਹਨਾਂ ਨੇ ਅੱਤ ਚੁੱਕੀ ਹੋਈ ਹੈ। ਪਰ ਅਸੀਂ ਸਿਦਕੋਂ ਡੋਲਣ ਵਾਲੇ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ। ਅਸੀਂ ਸਾਰਾ ਕੁਝ ਸ਼ਹੀਦ ਕਰਾ ਕੇ ਵੀ ਆਜ਼ਾਦੀ ਲੈ ਕੇ ਰਵਾਂਗੇ। ਅਸੀਂ ਦਿੱਲੀ ਜਾਵਾਂਗੇ ਤੇ ਜਾਵਾਂਗੇ, ਸਾਨੂੰ ਇਹ ਰੋਕ ਨਹੀਂ ਸਕਦੇ।
ਦੇਖੋ ਜੀ, ਮੈਂ ਅਜੇਪਾਲ ਸਿੰਘ ਰੰਧਾਵਾ, Vice Chairman, Punjab Pradesh Congress Committee, incharge Majha Zone, SC Department। ਮੈਂ 21 ਦੇ ਵਿੱਚ 5 ਅਕਤੂਬਰ 2021 ਨੂੰ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕਰਕੇ ਕਾਂਗਰਸ ਵਿਚਾਰਧਾਰਾ ਨੂੰ ਅਪਣਾਇਆ ਸੀ, ਕਿਉਂਕਿ ਪੰਜਾਬ 'ਚ ਇੱਕ ਕਾਂਗਰਸ ਵਿਚਾਰਧਾਰਾ ਏ ਜਿਹੜੀ ਗਰੀਬ ਲਈ ਏ, ਜਿਹੜੀ ਕਿਸਾਨ ਲਈ ਏ, ਜਿਹੜੀ ਮਜ਼ਦੂਰ ਲਈ ਏ, ਜਿਹੜੀ ਲੋਕਾਂ ਲਈ ਏ। ਔਰ ਮੈਂ ਸਮਝਦਾ ਵਾਂ ਵੀ ਜਿਹੜੀ ਕਾਂਗਰਸ ਵਿਚਾਰਧਾਰਾ ਵਾ, ਉਹਦੇ ਨਾਲ ਹੀ ਦੇਸ਼ ਤਰੱਕੀ ਕਰ ਸਕਦਾ ਏ। ਜਿੱਥੋਂ ਤੱਕ ਗੱਲ ਹੈਗੀ ਹੈ ਵੀ ਇਹ ਕੱਲ੍ਹ ਹੀ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਇਹ ਕਾਲ ਦਿੱਤੀ ਸੀ ਵੀ ਜਿਹੜਾ ਹਰਿਆਣੇ ਦੇ ਬਾਰਡਰ ਦੇ ਉੱਤੇ ਰੋਕਿਆ ਗਿਆ ਵਾ ਪੰਜਾਬੀਆਂ ਨੂੰ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਵਾ, ਉਹਨਾਂ ਤੇ ਅੱਥਰੂ ਜਿਹੜੇ ਆ ਉਹ ਗੈਸ ਦੇ ਲਾਂਚਰ ਛੱਡੇ ਗਏ ਆ ਔਰ ਉਹਦੇ ਨਾਲ ਸਾਡੇ ਜਿਹੜੇ ਕਿਸਾਨ ਆਗੂ ਸ਼ੁਭਕਰਮਨ ਸਿੰਘ ਦੀ ਮੌਤ ਵੀ ਹੋਈ ਏ। ਬੜੀ ਘਿਨਾਉਣੀ ਇਹ ਜਿਹੜੀ ਆ ਉਹ ਘਟਨਾ ਏ। ਦੇਖੋ, ਬਹੁਤ ਮਾੜੀ ਘਟਨਾ ਵਾ ਜੀ। ਮਤਲਬ ਜਿਹੜਾ ਪੰਜਾਬ ਹੈ, ਪੰਜਾਬ ਨੇ ਹਰ ਮੁਕਾਮ ਦੇ ਵਿੱਚ ਦੇਸ਼ ਦੀ ਰੱਖਿਆ ਕੀਤੀ ਹੈ। ਪੰਜਾਬ ਹਰ ਮੁਸ਼ਕਲ ਦੀ ਘੜੀ ਵਿੱਚ, ਚਾਹੇ ਜਦੋਂ ਅੰਨ ਦਾ ਜਿਹੜਾ ਵਾ ਉਹ ਕਾਲ ਪਿਆ ਦੇਸ਼ ਦੇ ਵਿੱਚ, ਜਾਂ ਜਦੋਂ ਵੀ ਕਿਤੇ ਮਤਲਬ ਵਿਦੇਸ਼ੀ ਹਮਲਾ ਹੁੰਦਾ ਏ, ਤੇ ਸਭ ਤੋਂ ਪਹਿਲਾਂ ਪੰਜਾਬ ਹੀ ਉਹਦਾ ਟਾਕਰਾ ਕਰਦਾ ਏ। ਔਰ ਇਹਦੇ ਨਾਲ ਮੈਂ ਇਹ ਕਹਿਣਾ ਚਾਹੂੰਗਾ ਕਿ ਇੰਡੀਆ ਗੌਰਮੈਂਟ ਨੂੰ, ਖਾਸ ਕਰਕੇ ਹਰਿਆਣਾ ਸਰਕਾਰ ਨੂੰ ਵੀ ਇਹੋ ਜਿਹੀਆਂ ਜਿਹੜੀਆਂ ਘਿਨਾਉਣੀਆਂ ਨਹੀਂ ਹਰਕਤਾਂ ਕਰਨੀਆਂ ਚਾਹੀਦੀਆਂ। ਹਰ ਵਿਅਕਤੀ ਨੂੰ ਆਪਣੀ ਗੱਲ ਕਹਿਣ ਲਈ ਕੇਂਦਰ ਸਰਕਾਰ ਏ, ਕੇਂਦਰ ਵੋਟਾਂ ਨਾਲ ਚੁਣ ਕੇ ਆਈ ਏ। ਇੱਕ ਆਮ ਆਦਮੀ ਵੋਟ ਪਾਉਂਦਾ ਏ ਤਦ ਹੀ ਕੇਂਦਰ 'ਚ ਸਰਕਾਰ ਬਣਦੀ ਏ। ਦੇਖੋ, ਇਹ ਤਾਂ ਇੱਕ ਮੂਵਮੈਂਟ ਨੂੰ ਫੇਲ ਕਰਨ ਦਾ ਇੱਕ ਮਨਸੂਬਾ ਹੈ ਜੀ, ਜਿਹੜਾ ਮੈਂ ਧੰਨਵਾਦ ਕਰਦਾ ਵਾਂ ਕਿਸਾਨਾਂ ਦਾ, ਸਮੁੱਚੇ ਪੰਜਾਬੀ, ਪੰਜਾਬ ਤੇ ਹਿੰਦੁਸਤਾਨ ਦਾ, ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਦੇ ਨੇ, ਆਪਣੀਆਂ ਮੰਗਾਂ ਦੀ ਗੱਲ ਰੱਖਣੀ ਚਾਹੁੰਦੇ ਨੇ ਕੇਂਦਰ ਸਰਕਾਰ ਦੇ ਅੱਗੇ। ਔਰ ਇਹ ਮੰਗਾਂ ਉਹੀ ਨੇ ਜਿਹੜੀਆਂ 2021 ਦੇ ਵਿੱਚ ਜਦੋਂ ਤਿੰਨ ਕਾਲੇ ਕਾਨੂੰਨਾਂ ਨੂੰ ਖਤਮ ਕਰਾਇਆ ਸੀ, ਉਦੋਂ ਵੀ ਇਹ ਮੰਗਾਂ ਸੀ। ਐਮਐਸਪੀ ਜਿਹੜੀ ਹੈ ਉਹ ਸਭ ਤੋਂ ਅਹਿਮ ਮੰਗ ਆ। ਇਸ ਕਰਕੇ ਇਹ ਕੇਂਦਰ ਸਰਕਾਰ ਨੂੰ ਜਿਹੜੀ ਆ ਉਹ ਮੰਨ ਲੈਣੀ ਚਾਹੀਦੀ ਹੈ। ਬਾਕੀ ਇਹ ਮੰਗਾਂ ਵੀ ਜਿਹੜੀਆਂ ਵਾ ਮੰਨਣੀਆਂ ਚਾਹੀਦੀਆਂ ਵਾ, ਜਾਇਜ਼ ਮੰਗਾਂ ਨੇ ਜੀ।
ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ। ਅੱਜ ਜਿਹੜਾ ਸੀਗਾ ਸਾਡੇ ਵੱਲੋਂ ਜਿਹੜਾ ਐਸਕੇਐਮ ਦੀ ਕਾਲ ਆਈ ਸੀਗੀ, ਪਹਿਲਾਂ ਤੇ ਅਸੀਂ ਬੀਜੇਪੀ ਘਰਾਂ ਦੇ 3 ਦਿਨ ਦਾ ਘਿਰਾਓ ਵੀ ਕੀਤਾ, ਟੋਲ ਵੀ ਫ੍ਰੀ ਕੀਤੇ ਨੇ, ਤੇ ਅੱਜ ਜਿਹੜੇ ਨੇ ਸਾਨੂੰ ਪੁਤਲੇ ਸਾੜਨੇ ਪਏ ਇਸ ਕਰਕੇ ਅਮਿਤ ਸ਼ਾਹ ਦਾ ਤੇ ਖੱਟਰ ਸਰਕਾਰ ਦਾ, ਕਿਉਂਕਿ ਸਾਡਾ ਸ਼ੁਭਕਰਨਦੀਪ ਸਿੰਘ ਜਿਹੜਾ ਵਾ ਉਹ ਬਾਰਡਰ ਦੇ ਉੱਤੇ ਇਹਨਾਂ ਨੇ ਮਾਰ ਦਿੱਤਾ ਤੇ ਹੋਰ ਵੀ ਅਨੇਕਾਂ ਨੌਜਵਾਨ ਜਿਹੜੇ ਉਹ ਲਾਪਤਾ ਨੇ ਅਜੇ ਸਾਡੇ, ਪਤਾ ਨਹੀਂ ਉਹ ਮਾਰੇ ਗਏ ਆ, ਉਹਨਾਂ ਨੂੰ ਹਸਪਤਾਲਾਂ 'ਚ ਸੁੱਟਿਆ ਗਿਆ, ਜੇਲ੍ਹਾਂ 'ਚ ਸੁੱਟਿਆ ਗਿਆ, ਕਿੱਥੇ ਸੁੱਟਿਆ ਗਿਆ। ਬਾਕੀ ਸਾਡਾ ਅੱਜ ਪੰਜਵਾਂ ਕਿਸਾਨ ਜਿਹੜਾ ਵਾ ਉਸ ਬਾਰਡਰ ਤੇ ਸ਼ੰਭੂ ਦੇ ਜਿਹੜਾ ਵਾ ਸ਼ਹੀਦ ਹੋ ਚੁੱਕਾ ਵਾ। ਇਸ ਕਰਕੇ ਅਸੀਂ ਪੁਰਜ਼ੋਰ ਜਿਹੜੀ ਆ ਨਿੰਦਾ ਕਰਦੇ ਹਾਂ ਖੱਟਰ ਸਰਕਾਰ ਦੀ, ਕਿਉਂਕਿ ਅਸੀਂ ਜਿਹੜਾ ਸਾਡੇ ਕਿਸਾਨ ਨੇ ਉਹ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਉਹ ਦਿੱਲੀ ਜਾ ਰਹੇ ਸੀ ਆਪਣੀਆਂ ਹੱਕੀ ਮੰਗਾਂ ਮਨਾਉਣ ਵਾਸਤੇ। ਜਿਹੜੀਆਂ ਮੰਗਾਂ ਸੀਗੀਆਂ ਮੰਨੀਆਂ ਹੋਈਆਂ ਸੀਗੀਆਂ 2020 ਦੀਆਂ, ਜਦੋਂ 2020 ਦੇ ਵਿੱਚ ਉੱਥੇ ਧਰਨਾ ਲੱਗਾ ਸੀਗਾ, 750 ਸਾਡਾ ਕਿਸਾਨ ਸ਼ਹੀਦ ਹੋਇਆ ਦਿੱਲੀ ਦੇ ਵਿੱਚ, ਤੇ ਉਦੋਂ ਉਹਨਾਂ ਨੇ ਮੰਗਾਂ ਸਾਡੀਆਂ ਮੰਨੀਆਂ ਸੀ ਵੀ ਸਾਡਾ 2020 ਐਕਟ ਰੱਦ ਕਰਾਂਗੇ, ਪ੍ਰਦੂਸ਼ਣ ਬੋਰਡ ਵਾਲਾ ਐਕਟ ਜਿਹੜਾ ਉਹ ਰੱਦ ਕਰਾਂਗੇ ਅਸੀਂ, ਤੇ ਐਮਐਸਪੀ ਗਰੰਟੀ ਕਾਨੂੰਨ ਦਾਂਗੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਕਰਾਂਗੇ। ਉਹ ਮੰਗਾਂ ਨੂੰ ਲੈ ਕੇ ਜਿਹੜਾ ਸੀਗਾ ਉਹ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸਾਂ, ਨਾ ਕਿ ਅਸੀਂ ਕੋਈ ਜੰਗ ਲੜਨ ਵਾਸਤੇ ਜਾ ਰਹੇ ਹਾਂ। ਪਰ ਇਹਨਾਂ ਨੇ ਸਾਡਾ ਉੱਥੇ ਬਾਰਡਰ ਵਾਲਾ ਜਿਹੜਾ ਮਾਹੌਲ ਬਣਾ ਕੇ ਰੱਖ ਦਿੱਤਾ, ਸ਼ਰੇਆਮ ਉੱਥੇ ਗੋਲੀਆਂ ਚਲਾਈਆਂ ਜਾ ਰਹੀਆਂ, ਅੱਥਰੂ ਗੈਸ ਸੁੱਟੇ ਜਾ ਰਹੇ ਆ, ਸਾਨੂੰ ਉੱਥੇ ਡਾਂਗਾਂ ਨਾਲ ਕੁੱਟਿਆ ਜਾ ਰਿਹਾ। ਪਰ ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਖੱਟਰ ਸਰਕਾਰ ਦਾ ਤੇ ਅਮਿਤ ਸ਼ਾਹ ਦੇ ਅਸੀਂ ਜਿਹੜੇ ਆ ਪੁਤਲੇ ਉਹ ਸਾੜ ਰਹੇ ਹਾਂ। ਵੇਖੋ ਜੀ, ਇਹ ਸਦਾ ਹੀ ਸਰਕਾਰਾਂ ਦੀਆਂ ਨੀਤੀਆਂ ਰਹੀਆਂ ਨੇ। ਜਦੋਂ ਸਾਨੂੰ ਅਸੀਂ ਉਹ ਗੱਲ ਅਸੀਂ ਲੰਗਰ ਲਾਈਏ ਤੇ ਅਸੀਂ ਚੰਗੇ ਹਾਂ, ਤੇ ਜੇ ਅਸੀਂ ਇਸ ਤਰ੍ਹਾਂ ਆਪਣੇ ਹੱਕ ਮੰਗਦੇ ਹਾਂ ਤੇ ਮਾੜੇ ਹਾਂ। ਜੈ ਜਵਾਨ ਉਦੋਂ ਸਾਨੂੰ ਕਹਿੰਦੇ ਸੀ ਜਦੋਂ ਇਹ ਠੂਠਾ ਫੜ ਕੇ ਜਿਹੜਾ ਵਾ ਉੱਥੇ ਜਾਂਦੇ ਸੀਗੇ, ਇਹ ਅਮਰੀਕਾ ਦੇ ਵਿੱਚੋਂ ਕਣਕ ਮੰਗ ਮੰਗ ਕੇ ਲਿਆਉਂਦੇ ਸੀਗੇ। ਫਿਰ ਅਸੀਂ ਹਰੀ ਕ੍ਰਾਂਤੀ ਲਿਆਂਦੀ ਇੱਥੇ, ਅਸੀਂ ਇਹਨਾਂ ਦਾ ਠੂਠਾ ਛਡਾਇਆ ਇਹਨਾਂ ਕੋਲੋਂ। ਤੇ ਹੁਣ ਅਸੀਂ ਆ ਮੰਗਦੇ ਉਹਨਾਂ ਦਾ ਆਪਣਾ ਐਮਐਸਪੀ ਮੰਗਦੇ ਉਹਨਾਂ ਦੀ, ਤੇ ਸਾਨੂੰ ਦੇਣ ਤੋਂ ਅਗਾੜੀ ਜਿਹੜੀ ਆ ਉਹ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਵੀ ਅਸੀਂ ਤੁਹਾਨੂੰ ਇਹਨਾਂ ਦਾ ਕੋਈ ਰੇਟ ਨਹੀਂ ਦੇਣਾ, ਕਿਉਂਕਿ ਹੁਣ ਇੱਥੇ ਸਾਰਾ ਕੁਝ ਹੋਣ ਡਿਆ ਪਿਆ। ਤੇ ਸਾਡੇ ਕੋਲੋਂ ਜ਼ਮੀਨਾਂ ਖੋਹ ਕੇ ਜਿਹੜੀਆਂ ਵੱਡੇ ਵੱਡੇ ਘਰਾਣਿਆਂ ਨੂੰ ਦੇਣ ਦੀ ਜਿਹੜੀ ਇਹਨਾਂ ਦੀ ਨੀਤੀ ਹੈ ਸਰਕਾਰ ਦੀ, ਉਹ ਅਸੀਂ ਬਿਲਕੁਲ ਜਿਹੜੀ ਆ ਇੱਥੇ ਚੱਲਣ ਨਹੀਂ ਦਿਆਂਗੇ। ਵੇਖੋ ਜੀ, ਸਰਕਾਰ ਪੰਜਾਬ ਦੀ ਹੋਵੇ, ਹਰਿਆਣੇ ਦੀ ਹੋਵੇ, ਚਾਹੇ ਉਹ ਦਿੱਲੀ ਦੀ ਆ, ਉਹ ਸਦਾ ਹੀ ਸਾਡੇ ਖਿਲਾਫ ਰਹੇ ਨੇ। ਜਦੋਂ ਸਾਨੂੰ ਵੋਟਾਂ ਲੈਣੀਆਂ ਸਾਡੇ ਕੋਲੋਂ, ਸਾਨੂੰ ਲਾਲਚ ਦੇ ਕੇ ਜਾਂਦੇ, ਤੁਹਾਡੇ ਕਰਜ਼ੇ ਖਤਮ ਕਰ ਦਿਆਂਗੇ, ਤੁਹਾਡੇ ਨਸ਼ੇ ਮੁਕਤ ਕਰ ਦਿਆਂਗੇ ਜੀ, ਤੁਹਾਡੀ ਐਮਐਸਪੀ ਗਰੰਟੀ ਕਾਨੂੰਨ ਲੈ ਆਵਾਂਗੇ। ਇਹ ਇਹਨਾਂ ਦੀ ਮੈਡਮ ਵੀ ਸਾਡੇ ਵਾਲਿਆਂ ਦੀ ਵੀ ਆਂਹਦੀ ਸੀਗੀ ਵੀ 5 ਮਿੰਟਾਂ 'ਚ ਐਮਐਸਪੀ ਗਰੰਟੀ ਕਾਨੂੰਨ, ਇਹਨੂੰ ਪਤਾ ਨਹੀਂ ਪਤਾ ਵੀ ਆ ਇਸ ਗੱਲ ਦਾ ਕਿ ਨਹੀਂ ਵੀ ਗਰੰਟੀ ਕਾਨੂੰਨ ਹੁੰਦਾ ਕੀ ਆ। ਤੇ ਪਰ ਉਹ ਅਜੇ ਤੱਕ ਲਿਆਂਦਾ ਨਹੀਂ ਗਿਆ, 2.5-3 ਸਾਲ ਹੋ ਗਏ ਆ, ਇਹਨਾਂ ਨੇ ਇੱਕ ਵੀ ਗੱਲ ਨਹੀਂ ਕੀਤੀ ਉਦੋਂ ਦੀ। ਜੇ ਉਦੋਂ ਦੀ ਸ਼ਾਇਦ ਗੱਲ ਕਰਦਾ ਹੁਣ ਜੋ ਸਾਡਾ ਵਕੀਲ ਬਣ ਕੇ ਉੱਥੇ ਮੀਟਿੰਗਾਂ ਕਰਾਉਂਦਾ, ਜੇ ਉਦੋਂ ਦੀ ਗੱਲ ਕਰਦੇ ਕੋਈ ਨਾ ਕੋਈ ਸਾਡਾ ਹੱਲ ਹੋ ਜਾਂਦਾ, ਸਾਡਾ ਸ਼ੁਭਕਰਨ ਵਰਗੇ ਹੋਰ ਜਿਹੜੇ ਵੀਰ ਤੇ ਸ਼ੁਭਕਰਨ ਨਾ ਮਾਰਿਆ ਜਾਂਦਾ। ਹੁਣ ਜਿਹੜੇ ਆਂਦਾ ਕਰੋੜਾਂ ਰੁਪਈਆਂ ਦੇ ਐਲਾਨ ਕਰ ਰਿਹਾ, ਮੁਆਵਜ਼ਾ ਦਊਂਗਾ, ਉਹ ਉਹਨੂੰ ਵੀਰ ਨੂੰ ਕਿੱਥੋਂ ਲਿਆਂਦਾ ਜਾਊਗਾ? ਪੈਸੇ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਪੈਸਾ ਤੇ ਪਤਾ ਨਹੀਂ ਉਹਨੇ ਕਿੰਨਾ ਕਮਾਉਣਾ ਸੀਗਾ, ਤੇ ਉਹ ਕੱਲਾ ਕੱਲਾ ਜਿਹੜਾ ਦੋਵਾਂ ਭੈਣਾਂ ਦਾ ਭਰਾ ਸੀਗਾ, ਉਹ ਕਿੱਥੋਂ ਵਾਪਸ ਲਿਆ ਕੇ ਦੇਣਾ ਪੰਜਾਬ ਸਰਕਾਰ ਨੇ? ਇਹ ਵੇਖੋ ਜੀ, ਸਦਾ ਹੀ ਸਰਕਾਰਾਂ ਦਾ ਇਹ ਸਮਾਂ ਕੰਮ ਰਿਹਾ ਵੀ ਇਹਨਾਂ ਨੇ ਹਿੰਦੂ ਤੇ ਸਿੱਖ ਦਾ ਪਾੜਾ ਪਾ ਕੇ ਤੇ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ। ਸਦਾ ਹੀ ਸਾਨੂੰ ਇਹ ਅੱਤਵਾਦੀ ਆਂਹਦੇ ਰਹੇ ਨੇ, ਅੱਤਵਾਦੀ ਸਾਨੂੰ ਇਹ ਆਪ ਬਣਾ ਰਹੇ ਨੇ। ਸਾਡਾ ਜਦੋਂ ਉੱਥੇ ਬਾਰਡਰ ਬਣਾਤਾ ਇਹਨਾਂ ਨੇ ਫੜ ਕੇ ਚੀਨ ਵਾਲਾ, ਤੇ ਫਿਰ ਸਾਨੂੰ ਅੱਤਵਾਦ ਵੱਖ-ਵੱਖ ਇਹਨਾਂ ਨੇ ਆਪ ਕਰ ਦਿੱਤਾ ਤੇ ਫਿਰ ਇਹਨਾਂ ਆਖਣਾ ਇਹ ਅੱਤਵਾਦੀ ਆ। ਸਾਡਾ ਅਸੀਂ ਨਾ ਪਹਿਲਾਂ ਅੱਤਵਾਦੀ ਸੀ, ਨਾ ਅਸੀਂ ਹੁਣ ਅੱਤਵਾਦੀ ਆ। ਅਸੀਂ ਆਪਣੇ ਹੱਕ ਮੰਗ ਰਹੇ ਹਾਂ ਤੇ ਸਾਡੇ ਜਿਹੜਾ ਵਾ ਹਿੰਦੁਸਤਾਨ ਦੇ ਵਿੱਚ ਰੂਲ ਆ ਵੀ ਅਸੀਂ ਕਿਤੇ ਵੀ ਧਰਨਾ ਮੁਜ਼ਾਹਰਾ ਕਰਕੇ ਆਪਣਾ ਹੱਕ ਜਿਹੜਾ ਉਹ ਲੈ ਸਕਦੇ ਹਾਂ।